ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਸਾਰਿਆਂ ਤੇ ਬਣੀ ਰਹੇ। ਤੇ ਅੱਜ ਆਪਾਂ ਗੱਲ ਕਰਾਂਗੇ, ਜਦੋਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸਾਡੇ ਤੇ ਕਿਰਪਾ ਹੁੰਦੀ ਆ ਤਾਂ ਸਾਨੂੰ ਪਰਮਾਤਮਾ ਵੱਲੋਂ ਕਿਹੜੇ ਜਿਹੜੇ ਸੰਕੇਤ ਆ ਉਹ ਮਿਲਦੇ ਨੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਭੈਣ ਦੀ ਸੱਚੀ ਗੱਲ, ਘਟਨਾ ਜਿਹੜੀ ਕਿ ਉਸ ਦੇ ਨਾਲ ਬੀਤੀ, ਉਹ ਸੁਣਾਉਂਦੀ ਹਾਂ। ਇਸ ਤਰ੍ਹਾਂ ਦੇਖੋ ਜੀ, ਜਿਹੜੇ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਬਾਣੀ ਨਾਲ ਉਹਨਾਂ ਨਾਲ ਜੁੜੇ ਹੋਏ ਨੇ, ਚੁਪਹਿਰਾ ਸਾਹਿਬ ਕਰਦੇ ਨੇ, ਉਹ ਆਪਣੀਆਂ ਗੱਲਾਂ, ਆਪਣੀਆਂ ਹੱਡ ਬੀਤੀਆਂ ਗੱਲਾਂ ਉਹ ਸਾਰੀਆਂ ਸ਼ੇਅਰ ਕਰਦੀ ਆ ਸੰਗਤ ਇੱਕ ਦੂਜੇ ਨਾਲ ਜੀ। ਇਸ ਤਰ੍ਹਾਂ ਹੀ ਉਸ ਭੈਣ ਨੇ ਆਪਣੀ ਗੱਲ ਸ਼ੇਅਰ ਕੀਤੀ। ਉਸ ਭੈਣ ਦਾ ਵਿਆਹ ਜਿੱਦਾਂ ਹੋਏ ਨੂੰ ਥੋੜ੍ਹਾ ਟਾਈਮ ਹੀ ਹੋਇਆ ਸੀ ਅਜੇ, ਅਤੇ ਉਸਨੇ ਕੁੜੀ ਨੇ ਆਈਲੈਟ ਕੀਤੀ ਹੋਈ ਸੀ। ਅਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਅੱਜ ਕੱਲ੍ਹ ਹੁੰਦਾ ਹੀ ਆ ਕਿ ਵਿਆਹ ਤੋਂ ਬਾਅਦ ਬੱਚੇ ਆਪਣਾ ਪੇਪਰ ਵਰਕ ਲਾਉਂਦੇ ਆ ਅਤੇ ਬਾਹਰ ਦੇ ਵੀਜ਼ੇ ਲਵਾਉਂਦੇ ਆ, ਹੈ ਨਾ, ਇਸ ਤਰ੍ਹਾਂ ਹੀ ਉਹ ਕੁੜੀ ਦੇ ਨਾਲ ਹੋਈ। ਜਦੋਂ ਕੁੜੀ ਦਾ ਵਿਆਹ ਬਹੁਤ ਵਧੀਆ ਗੱਜ ਵੱਜ ਕੇ ਵਿਆਹ ਹੋਇਆ, ਉਸ ਤੋਂ ਬਾਅਦ ਉਹ ਵਧੀਆ ਰਹੇ ਅਤੇ ਥੋੜ੍ਹੇ ਟਾਈਮ ਬਾਅਦ ਜਦੋਂ ਉਹਦਾ ਜਿੱਦਾਂ ਉਹਦੀ ਫਾਈਲ ਲਗਾਈ ਉਹਨਾਂ ਨੇ ਹਸਬੈਂਡ ਵਾਈਫ ਦੀ, ਤਾਂ ਉਹਨਾਂ ਦੀ ਰਿਫਿਊਜ਼ਲ ਆ ਗਈ ਅਤੇ ਉਹ ਬੜੇ ਦੁਖੀ ਹੋਏ ਅਤੇ ਸੋਚਣ ਲੱਗ ਗਏ ਕਿ ਵੀ ਇਹ ਕਿਸ ਤਰ੍ਹਾਂ ਹੋ ਗਿਆ। ਤਾਂ ਸਮਾਂ ਜੀ, ਸਮਾਂ ਜਿਹੜਾ ਆਪਣੀ ਖੇਡ ਖੇਡਦਾ ਹੈ ਨਾ, ਅਤੇ ਉਹ ਸਤਿਗੁਰ ਮਹਾਰਾਜ ਜੀ ਦੀਆਂ ਖੇਡਾਂ ਨੂੰ ਤਾਂ ਕੋਈ ਨਹੀਂ ਜਾਣਦਾ। ਇਸੇ ਤਰ੍ਹਾਂ ਉਸ ਭੈਣ ਨਾਲ ਹੋਈ। ਦਿਨ ਲੰਘੀ ਗਏ ਇਸੇ ਤਰ੍ਹਾਂ ਅਤੇ ਉਹਨਾਂ ਦੇ ਵਿੱਚ ਆਪਸ 'ਚ ਅਣਬਣ ਰਹਿਣ ਲੱਗ ਪਈ। ਉਹ ਹਸਬੈਂਡ ਵਾਈਫ ਮਤਲਬ ਉਹਨਾਂ ਦਾ ਮਨ ਪਰੇਸ਼ਾਨ ਰਹਿੰਦਾ ਸੀ ਅਤੇ ਇਸ ਤਰ੍ਹਾਂ ਉਹ ਇੱਕ ਦੂਜੇ ਨਾਲ ਖੈਬਣ ਲੱਗ ਗਏ, ਇੱਕ ਦੂਜੇ ਨਾਲ ਲੜਨ ਲੱਗ ਗਏ। ਅਤੇ ਫਿਰ ਉਹਨਾਂ ਨੇ ਲੋਕਾਂ ਦੇ ਕਹਿਣ 'ਤੇ ਸਮਝ ਲਓ ਕਈ ਤਰ੍ਹਾਂ ਦੇ ਪੰਡਤਾਂ ਤੋਂ ਪੁੱਛਿਆ ਲਈ, ਕਈ ਥਾਵਾਂ 'ਤੇ ਗਏ, ਹੈ ਨਾ, ਮੱਥੇ ਟੇਕੇ, ਅਰਦਾਸ ਬੇਨਤੀਆਂ ਕਰਵਾਈਆਂ ਅਤੇ ਪਰ ਫਿਰ ਵੀ ਉਹਨਾਂ ਦਾ ਕੰਮ ਸਿਰੇ ਨਹੀਂ ਚੜ੍ਹਿਆ। ਅਤੇ ਉਸ ਭੈਣ ਦੀ ਜਿਹੜੀ ਸਿਹਤ ਆ ਉਹ ਵੀ ਡਾਊਨ ਰਹਿਣ ਲੱਗ ਗਈ ਇੰਨੀ ਪਰੇਸ਼ਾਨੀ ਦੇ ਵਿੱਚ। ਇਸ ਤਰ੍ਹਾਂ ਉਹਨੇ ਹਰ ਰੋਜ਼ ਕਹਿਣਾ, ਬਾਬਾ ਜੀ ਮੈਂ ਤਾਂ ਤੁਹਾਡਾ ਹਰ ਰੋਜ਼ ਬਾਣੀ ਦਾ ਪਾਠ ਕਰਦੀ ਹਾਂ, ਵੀ ਫਿਰ ਵੀ ਮੇਰਾ ਕੰਮ ਕਿਉਂ ਕਿਉਂ ਨਹੀਂ ਕੋਈ ਸਿਰੇ ਚੜ੍ਹਦਾ, ਅਤੇ ਮੇਰਾ ਜਿਹੜੀ ਮੇਰੀ ਸਿਹਤ ਆ ਇਹ ਵੀ ਹਰ ਰੋਜ਼ ਡਾਊਨ ਰਹਿੰਦੀ ਆ ਅਤੇ ਸਾਡੇ ਘਰ ਦੇ ਵਿੱਚ ਵੀ ਕਲ੍ਹਾ ਕਲੇਸ਼ ਰਹਿੰਦਾ।
ਇਸ ਤਰ੍ਹਾਂ ਉਹ ਭੈਣ ਬਹੁਤ ਜ਼ਿਆਦਾ ਦੁਖੀ ਹੋ ਗਈ ਸੀ ਅਤੇ ਇਸ ਤਰ੍ਹਾਂ ਉਹ ਕਰਦੇ ਉਹ ਆਪਣੇ ਪਿੰਡ ਵੀ ਜਾਂਦੀ ਆ, ਉੱਥੇ ਵੀ ਕੋਈ ਦੱਸਦੇ ਆ ਕਿ ਵੀ ਇਹ ਸੰਤ ਮਹਾਰਾਜ ਜੀ ਆਏ ਹੋਏ ਨੇ, ਤੁਸੀਂ ਇਹਨਾਂ ਨਾਲ ਆਪਣੇ ਬਚਨ ਕਰੋ। ਅਤੇ ਉਹਨਾਂ ਨੇ ਇਸ ਤਰ੍ਹਾਂ ਬਚਨ ਵੀ ਕੀਤੇ ਕਿ ਬਾਬਾ ਜੀ, ਸਾਡਾ ਤਾਂ ਕੋਈ ਕੰਮ ਨਹੀਂ ਬਣਦਾ, ਸਾਡਾ ਅਸੀਂ ਫਾਈਲ ਇੰਨੀ ਵਾਰੀ ਲਾ ਤੀ, ਸਾਡੀ ਰਿਫਿਊਜ਼ਲ ਆ ਗਈ ਆ ਅਤੇ ਸਾਡਾ ਮਤਲਬ ਕਿ ਕੰਮ ਸਿਰੇ ਨਹੀਂ ਚੜ੍ਹਨ ਡਿਆ ਹੈਗਾ, ਸਾਡੇ ਘਰ 'ਚ ਵੀ ਕਲੇਸ਼ ਰਹਿੰਦਾ ਅਤੇ ਮੇਰੀ ਸਿਹਤ ਵੀ ਡਾਊਨ ਰਹਿੰਦੀ ਆ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਉਹ ਸੰਤ ਸੰਤਾਂ ਨੇ ਦੱਸਿਆ ਕਿ ਤੁਸੀਂ ਚੌਪਈ ਸਾਹਿਬ ਦਾ ਪਾਠ ਸਵੇਰੇ ਉੱਠ ਕੇ ਕਰਿਆ ਕਰੋ ਅਤੇ ਜਿਹੜਾ ਵੀਰ ਆ ਉਹ ਗੁਰਦੁਆਰਾ ਸਾਹਿਬ ਜਾ ਕੇ ਝਾੜੂ ਲਗਾਇਆ ਕਰੇ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸੇਵਾ ਕਰਿਆ ਕਰੇ। ਇਸ ਤਰ੍ਹਾਂ ਦੇਖੋ ਜੀ, ਗੁਰੂ ਦੇ ਦਰ 'ਤੇ ਜਾਣਾ, ਗੁਰੂ ਦੀ ਸੇਵਾ ਕਰਨਾ, ਇਹ ਤਾਂ ਸਾਰਿਆਂ ਨਾਲੋਂ ਵੱਡਾ ਪੁੰਨ ਆ। ਇਸ ਤੋਂ ਵੱਡਾ ਪੁੰਨ ਤਾਂ ਕੋਈ ਹੋ ਹੀ ਨਹੀਂ ਸਕਦਾ। ਸੰਗਤ ਕਰਨੀ ਹੈ ਨਾ, ਪਾਠ ਕਰਨਾ, ਬਾਣੀ ਦਾ ਪਾਠ ਕਰਨਾ ਸਭ ਤੋਂ ਵੱਡੀ ਸੇਵਾ। ਲੇਕਿਨ ਕੀ ਆ ਕਿ ਸਾਡਾ ਜਿਹੜਾ ਮਨ ਆ, ਸਾਡੇ ਮਨ ਦੇ ਅੰਦਰ ਉਹ ਸ਼ਰਧਾ ਨਹੀਂ ਹੁੰਦੀ, ਸਾਡੇ ਮਨ ਦੇ ਅੰਦਰ ਉਹ ਭਟਕਣਾ ਲੱਗੀ ਹੁੰਦੀ ਆ। ਇਸ ਤਰ੍ਹਾਂ ਉਹ ਭੈਣ ਕਹਿੰਦੀ ਕਿ ਮੈਂ ਪਾਠ ਤਾਂ ਕਰਦੀ ਸੀ, ਲੇਕਿਨ ਮੇਰੇ ਮਨ ਦੇ ਵਿੱਚ ਇੱਕ ਭਟਕਣਾ ਲੱਗੀ ਰਹਿੰਦੀ ਸੀ ਕਿ ਵੀ ਨਹੀਂ, ਇੱਦਾਂ ਨਹੀਂ ਇਹ ਮੇਰਾ ਕੰਮ ਹੋਣਾ, ਤਾਂ ਮੈਂ ਕਿਸੇ ਹੋਰ ਕੋਲੇ ਜਾਵਾਂ, ਕਿਸੇ ਹੋਰ ਤੋਂ ਪੁੱਛਾਂ, ਕੋਈ ਹੋਰ ਤਰੀਕਾ ਹੋਊਗਾ ਜਿਹਦੇ ਨਾਲ ਕਿ ਮੇਰਾ ਇਹ ਕੰਮ ਬਣ ਜਾਵੇ। ਇਸ ਤਰ੍ਹਾਂ ਉਹ ਬਹੁਤ ਜ਼ਿਆਦਾ ਟਾਈਮ ਇਸ ਤਰ੍ਹਾਂ ਨਾ ਭਟਕਦੇ ਰਹੇ। ਗੁਰੂ ਮਹਾਰਾਜ ਜੀ ਦੀ ਬਾਣੀ ਦਾ ਪਾਠ ਵੀ ਕਰਦੇ ਸੀ, ਪਰ ਮਨ ਦੇ ਵਿੱਚ ਸ਼ੰਕਾ ਲੈ ਕੇ ਕਰਦੇ ਸੀ। ਇਸ ਤਰ੍ਹਾਂ ਉਹ ਇੱਕ ਦਿਨ ਆਪਣੇ ਘਰ ਜਾਂਦੀ ਆ, ਪੇਕੇ ਘਰ, ਆਪਣੀ ਮਾਂ ਨਾਲ ਗੱਲ ਕਰਦੀ ਆ ਕਿ ਮੈਂ ਤਾਂ ਬਹੁਤ ਜ਼ਿਆਦਾ ਦੁਖੀ ਹੋ ਗਈ ਹਾਂ, ਹੈ ਨਾ। ਤਾਂ ਉਹਦੀ ਮਾਂ ਕਹਿੰਦੀ ਵੀ ਮੈਂ ਸੁਣਿਆ ਵੀ ਲੋਕ ਚੁਪਹਿਰਾ ਸਾਹਿਬ ਕਰਦੇ ਆ ਅਤੇ ਤੂੰ ਵੀ ਉਹ ਕਰਕੇ ਦੇਖ ਲਾ। ਤਾਂ ਉਹ ਕਹਿੰਦੀ ਵੀ ਮਾਂ, ਵੀ ਮੈਂ ਮੈਨੂੰ ਪਤਾ ਲੱਗ ਜਾਵੇ ਕਿ ਇਹ ਚੁਪਹਿਰਾ ਸਾਹਿਬ ਕਿਸ ਤਰ੍ਹਾਂ ਕੀਤਾ ਜਾਣਾ। ਤਾਂ ਉਸਦੀ ਮਾਂ ਆਪਣੀ ਗੁਆਂਢਣ ਨੂੰ ਪੁੱਛ ਕੇ ਆਈ ਕਿ ਤੁਸੀਂ ਚੁਪਹਿਰਾ ਸਾਹਿਬ ਕਿਸ ਤਰ੍ਹਾਂ ਕਰਦੇ ਹੋ? ਤਾਂ ਉਹਨੇ ਉਸ ਨੂੰ ਵਿਧੀ ਦੱਸੀ। ਤਾਂ ਉਹ ਭੈਣ ਕਹਿੰਦੀ ਮੈਂ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸਰੂਪ, ਉਹਨਾਂ ਦੀ ਫੋਟੋ ਘਰੇ ਲਿਆ ਕੇ ਰੱਖੀ, ਜੋਤ ਜਗਾਈ ਅਤੇ ਸੱਚੀ ਸ਼ਰਧਾ ਦੇ ਨਾਲ ਮੈਂ ਇੱਕ ਚੁਪਹਿਰਾ ਸਾਹਿਬ ਕੀਤਾ। ਇੱਕ ਚੁਪਹਿਰਾ ਸਾਹਿਬ ਕਰਨ ਤੋਂ ਬਾਅਦ ਜਿਹੜਾ ਮੇਰਾ ਮਨ ਆ ਫਿਰ ਵਿਚਲਿਤ ਹੋ ਗਿਆ। ਮੈਂ ਚੁਪਹਿਰਾ ਸਾਹਿਬ ਕਰਨ ਤੋਂ ਬਾਅਦ, ਦੂ ਦੂਜਾ ਚੁਪਹਿਰਾ ਸਾਹਿਬ ਕਰਨ ਤੋਂ ਬਾਅਦ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕੀਤੀ ਕਿ ਹੇ ਬਾਬੇ ਸਿੰਘੋ ਸ਼ਹੀਦੋ, ਇਸ ਮਹੀਨੇ ਐਸੇ ਦਿਨ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਹੀ ਮੇਰੇ ਭਰਾ ਦਾ ਵੀਜ਼ਾ ਆਇਆ ਸੀ, ਮੇਰੇ ਭਰਾ ਨੂੰ ਵੀਜ਼ਾ ਲੱਗਿਆ ਸੀ, ਤਾਂ ਮੇਰਾ ਵੀ ਅਗਰ ਇਸ ਤਰ੍ਹਾਂ ਦਾ ਕੰਮ ਬਣ ਜਾਵੇ ਤਾਂ ਮੈਂ ਵੀ ਤੁਹਾਡੇ ਗੁਣਗਾਨ ਗਾਵਾਂ, ਆਪਣੀ ਸੱਚੀ ਸ਼ਰਧਾ ਰੱਖ ਕੇ ਤੁਹਾਡੇ ਚਰਨਾਂ ਵਿੱਚ ਰਹਾਂ ਅਤੇ ਮੇਰੀ ਅਰਦਾਸ ਜੇ ਪੂਰੀ ਹੋ ਜਾਵੇ ਤਾਂ ਮੈਂ ਤੁਹਾਡੇ ਸਾਰੀ ਜ਼ਿੰਦਗੀ ਗੁਣਗਾਨ ਗਾਵਾਂ। ਇਸ ਤਰ੍ਹਾਂ ਉਹ ਭੈਣ ਨੇ ਦੱਸਿਆ ਕਿ ਮੈਂ ਇਸ ਤਰ੍ਹਾਂ ਅਰਦਾਸ ਕੀਤੀ। ਇਸ ਤਰ੍ਹਾਂ ਅਰਦਾਸ ਕਰਨ ਤੋਂ ਬਾਅਦ ਥੋੜ੍ਹੇ ਦਿਨ ਹੀ ਲੰਘੇ ਸੀਗੇ ਤਾਂ ਉਸ ਭੈਣ ਨੂੰ ਪਤਾ ਲੱਗਿਆ ਕਿ ਉਹਦਾ ਵੀਜ਼ਾ ਆ ਗਿਆ। ਉਸੇ ਦਿਨ, ਉਸੇ ਤਰੀਕ ਨੂੰ, ਉਨੇ ਟਾਈਮ 'ਤੇ ਜਦੋਂ ਉਹਦੇ ਭਰਾ ਦਾ ਵੀਜ਼ਾ ਆਇਆ ਸੀ। ਇਸ ਤਰ੍ਹਾਂ ਜੀ ਗੁਰੂ ਮਹਾਰਾਜ ਜੀ ਨੇ ਇਹਨਾਂ ਹੱਥਾਂ 'ਤੇ ਸਰ੍ਹੋਂ ਜਮਾ ਕੇ ਦਿਖਾਈ ਕਿ ਸਿੰਘਾਂ ਸ਼ਹੀਦਾਂ ਅੱਗੇ ਸੱਚੇ ਮਨ ਦੇ ਨਾਲ ਅਰਦਾਸ ਕਰਨਾ ਕੀ ਹੁੰਦਾ। ਸੱਚੇ ਮਨ ਨਾਲ ਅਰਦਾਸ ਕਰੋਗੇ ਤਾਂ ਉਹ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਸਾਥ ਜ਼ਰੂਰ ਦੇਣਗੇ। ਚੁਪਹਿਰਾ ਸਾਹਿਬ ਦੀਆਂ ਬਹੁਤ ਵੱਡੀਆਂ ਵੱਡੀਆਂ ਕਰਾਮਾਤਾਂ ਨੇ, ਜੋ ਕਿ ਅਸੀਂ ਸੰਗਤ ਤੋਂ ਹਰ ਦਿਨ ਸੁਣਦੇ ਹੀ ਰਹਿੰਦੇ ਹਾਂ। ਸਾਡੀ ਖੁਦ ਦੀ ਜ਼ਿੰਦਗੀ ਦੇ ਵਿੱਚ ਵੀ ਚੁਪਹਿਰਾ ਸਾਹਿਬ ਕਰਨਾ, ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਜੁੜਨ ਦੇ ਨਾਲ ਇੰਨੇ ਬਦਲਾਅ ਆਏ ਜੋ ਕਿ ਇੱਕ ਕਹਾਣੀਆਂ ਦੇ ਰੂਪ ਵਿੱਚ ਬਣ ਗਏ। ਕਈ ਭੈਣ ਭਰਾਵਾਂ ਦੀਆਂ ਤਾਂ ਇੱਦਾਂ ਦੀਆਂ ਕਹਾਣੀਆਂ ਨੇ ਜਿਨ੍ਹਾਂ ਦੇ ਕੰਮ ਦਸ ਦਸ ਸਾਲ ਤੋਂ ਅੜੇ ਹੋਏ ਸੀ, ਗੁਰੂ ਸਾਹਿਬ ਦੇ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ, ਚੁਪਹਿਰਾ ਸਾਹਿਬ ਕੀਤੇ, ਜਿਹਦੇ ਨਾਲ ਉਹਨਾਂ ਦੇ ਉਹ ਕੰਮ ਬਣ ਗਏ ਜੀ। ਇਹ ਸੱਚੀ ਸ਼ਰਧਾ ਉਸ ਪਰਮਾਤਮਾ ਦੇ ਪ੍ਰਤੀ ਸਾਨੂੰ ਕਿੱਥੇ ਤੱਕ ਲੈ ਕੇ ਜਾ ਸਕਦੀ ਹੈ, ਇਹ ਅਸੀਂ ਸੋਚ ਵੀ ਨਹੀਂ ਸਕਦੇ। ਇਸ ਤਰ੍ਹਾਂ ਉਹ ਭੈਣ ਦੀ ਜ਼ਿੰਦਗੀ ਦੇ ਵਿੱਚ ਇੰਨਾ ਬਦਲਾਅ ਆ ਗਿਆ, ਸਿਰਫ ਉਸਨੇ ਇੱਕ ਅਰਦਾਸ ਕੀਤੀ ਬਾਬਾ ਜੀ ਅੱਗੇ ਕਿ ਮੈਂ ਤੇ ਤੁਹਾਨੂੰ ਤਾਂ ਮੰਨਾਂ ਜੇ ਤੁਸੀਂ ਮੇਰਾ ਵੀ ਉਸੇ ਦਿਨ ਵੀਜ਼ਾ ਆ ਜਾਵੇ ਜਿਸ ਦਿਨ ਮੇਰੇ ਭਰਾ ਦਾ ਆਇਆ ਸੀ। ਤਾਂ ਗੁਰੂ ਮਹਾਰਾਜ ਜੀ ਨੇ, ਸਿੰਘਾਂ ਸ਼ਹੀਦਾਂ ਨੇ ਉਹ ਕਰਾਮਾਤ ਦਿਖਾਈ ਜੀ। ਇਸ ਤਰ੍ਹਾਂ ਹੀ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਚੰਗੇ ਦਿਨ ਆਉਣੇ ਹੁੰਦੇ ਨੇ, ਕੋਈ ਬਦਲਾਅ ਆਉਣੇ ਹੁੰਦੇ ਨੇ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਪਹਿਲਾਂ ਤਾਂ ਸਾਨੂੰ ਸਵੇਰੇ ਅੰਮ੍ਰਿਤ ਵੇਲੇ ਆਪਣੇ ਆਪ ਜਾਗ ਆਉਣ ਲੱਗ ਜਾਂਦੀ ਆ, ਅਸੀਂ ਬਾਣੀ ਦਾ ਪਾਠ ਕਰਨ ਲੱਗ ਜਾਂਦੇ ਹਾਂ। ਉਸ ਤੋਂ ਬਾਅਦ ਸਾਡੀ ਜ਼ਿੰਦਗੀ ਦੇ ਵਿੱਚ ਦੂਜਾ ਬਦਲਾਅ ਕੀ ਆਉਂਦਾ, ਸਾਡਾ ਮਨ ਆ ਜਿਹੜਾ ਉਹ ਹਰ ਵਕਤ ਖਿੜਿਆ ਰਹਿੰਦਾ, ਖੁਸ਼ ਰਹਿੰਦਾ। ਉਸ ਪਰਮਾਤਮਾ ਦੀ ਦਿੱਤੀ ਹੋਈ ਜ਼ਿੰਦਗੀ ਨੂੰ ਅਸੀਂ ਕਿਸ ਤਰ੍ਹਾਂ ਵਧੀਆ ਬਣਾਉਣਾ, ਅਸੀਂ ਉਸ ਪਾਸੇ ਲੱਗ ਜਾਂਦੇ ਹਾਂ। ਅਤੇ ਤੀਜਾ ਬਦਲਾਅ ਆਉਂਦਾ ਕਿ ਜਿਹੜਾ ਸਾਨੂੰ ਗੁੱਸਾ ਆਉਂਦਾ ਹਰ ਵਕਤ, ਛੋਟੀਆਂ ਛੋਟੀਆਂ ਗੱਲਾਂ 'ਤੇ ਗੁੱਸਾ ਆਉਂਦਾ ਨਾ, ਉਹ ਗੁੱਸਾ ਸਾਡਾ ਸਬਰ ਦੇ ਵਿੱਚ ਬਦਲ ਜਾਂਦਾ ਅਤੇ ਉਹ ਪਰਮਾਤਮਾ ਸਾਨੂੰ ਸਬਰ ਸੰਤੋਖ ਦੇ ਦਿੰਦਾ, ਜੋ ਕਿ ਸਾਡੀ ਖੁਸ਼ੀਆਂ ਦਾ ਕਾਰਨ ਬਣਦਾ। ਇਸ ਤਰ੍ਹਾਂ ਜੀ ਪਰਮਾਤਮਾ ਦੀ ਜਿਹੜੀ ਇਹ ਕਿਰਪਾ ਚੌਥੇ ਨੰਬਰ 'ਤੇ ਸਾਡੀ ਜਿਹੜੀ ਜ਼ਿੰਦਗੀ ਆ ਉਹਦੇ ਵਿੱਚ ਬਦਲਾਅ ਆਉਂਦਾ ਕਿ ਸਾਡੇ ਮਨ ਦੇ ਵਿੱਚ ਸੱਚੀ ਸ਼ਰਧਾ ਪੈਦਾ ਹੋ ਜਾਂਦੀ ਆ ਅਤੇ ਸਾਡਾ ਮਨ ਕਰਦਾ ਕਿ ਅਸੀਂ ਹਰ ਵਕਤ ਹਰ ਪਲ ਉਸ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਜਾਪ ਕਰੀਏ, ਉਸ ਦੀ ਰਜ਼ਾ ਵਿੱਚ ਰਹਿ ਕੇ ਕਰੀਏ। ਅਤੇ ਪੰਜਵਾਂ ਬਦਲਾਅ ਆਉਂਦਾ ਸਾਡੀ ਜ਼ਿੰਦਗੀ ਦੇ ਵਿੱਚ ਕਿ ਅਸੀਂ ਹਰ ਇੱਕ ਦਾ ਭਲਾ ਸੋਚਣ ਲੱਗ ਜਾਂਦੇ ਹਾਂ, ਹਰ ਇੱਕ ਦੀ ਖੁਸ਼ੀ ਦੇ ਵਿੱਚ ਖੁਸ਼ ਰਹਿੰਦੇ ਹਾਂ ਅਤੇ ਜਿਹੜਾ ਸਾਡਾ ਮਨ ਆ ਉਹ ਸਾਡੇ ਕੰਮਾਂ ਦੇ ਵਿੱਚ ਲੱਗਣ ਲੱਗ ਜਾਂਦਾ। ਸਾਡੇ ਕੰਮ ਆ ਜਿਹੜੇ ਅਸੀਂ ਜਲਦੀ ਸਵੇਰੇ ਉੱਠ ਕੇ ਕਰਨ ਲੱਗ ਜਾਂਦੇ ਹਾਂ ਅਤੇ ਸਾਡੇ ਮਨ ਦੇ ਵਿੱਚ ਉੱਦਮ ਜਾਗ ਜਾਂਦਾ। ਜਦੋਂ ਉੱਦਮ ਜਾਗ ਗਿਆ ਨਾ, ਸਾਡੀ ਜ਼ਿੰਦਗੀ ਦੇ ਵਿੱਚ ਉੱਦਮ ਆ ਗਿਆ, ਅਸੀਂ ਉੱਠ ਕੇ ਜਲਦੀ ਜਲਦੀ ਆਪਣੇ ਸਾਰੇ ਕੰਮ ਕਰਨ ਲੱਗ ਗਏ, ਖੁਸ਼ੀ ਖੁਸ਼ੀ ਸਾਰੇ ਕੰਮ ਕਰਨ ਲੱਗ ਗਏ, ਤਾਂ ਸਮਝ ਲਓ ਸਾਡੇ 'ਤੇ ਉਸ ਗੁਰੂ ਮਹਾਰਾਜ ਜੀ ਦੀ ਕਿਰਪਾ ਹੋ ਗਈ। ਬੱਚਿਆਂ ਦਾ ਮਨ ਜਦੋਂ ਪੜ੍ਹਾਈ ਵਿੱਚ ਲੱਗਣ ਲੱਗ ਗਿਆ, ਉਹ ਖੁਦ ਬ ਖੁਦ ਆਪਣੇ ਆਪ ਉੱਠ ਕੇ ਪੜ੍ਹਨ ਲੱਗ ਗਏ, ਤਾਂ ਸਮਝ ਲਓ ਉਸ ਪਰਮਾਤਮਾ ਦੀ ਉਹਨਾਂ ਦੀ ਉਹਨਾਂ 'ਤੇ ਇੰਨੀ ਕਿਰਪਾ ਹੋ ਗਈ ਉਹ ਕਿ ਜ਼ਿੰਦਗੀ ਦੇ ਵਿੱਚ ਉਹ ਤਰੱਕੀ ਕਰ ਲੈਣਗੇ। ਇਸ ਤਰ੍ਹਾਂ ਜੀ ਸਿੰਘਾਂ ਸ਼ਹੀਦਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਉਹੀ ਕਰਦੇ ਆ ਜਿਨ੍ਹਾਂ 'ਤੇ ਬਹੁਤ ਵੱਡੀ ਕਿਰਪਾ ਹੋਈ ਹੁੰਦੀ ਆ, ਅਤੇ ਜਿਨ੍ਹਾਂ 'ਤੇ ਕਿਰਪਾ ਹੋਈ ਹੁੰਦੀ ਆ ਉਹ ਦੂਜਿਆਂ ਨੂੰ ਜਦੋਂ ਸਿੰਘਾਂ ਸ਼ਹੀਦਾਂ ਦੀ ਕਿਰਪਾ ਬਾਰੇ ਚਾਨਣਾ ਪਾਉਂਦੇ ਆ, ਦੱਸਦੇ ਆ, ਤਾਂ ਉਹਨਾਂ ਲੋਕਾਂ ਦੀ ਵੀ ਜ਼ਿੰਦਗੀ ਸਵਰ ਜਾਂਦੀ ਆ। ਇਸ ਤਰ੍ਹਾਂ ਗੁਰੂ ਮਹਾਰਾਜ ਜੀ 'ਤੇ ਵਿਸ਼ਵਾਸ ਰੱਖੋ, ਸੱਚੀ ਸ਼ਰਧਾ ਰੱਖੋ ਅਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਓ ਜੀ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਸਭ 'ਤੇ ਆਪਣੀ ਕਿਰਪਾ ਤੇ ਮਿਹਰ ਭਰਿਆ ਹੱਥ ਰੱਖਣ ਬਾਬਾ ਜੀ। ਸਤਿ ਸ੍ਰੀ ਅਕਾਲ।